ਸਤਿ ਸ਼੍ਰੀ ਅਕਾਲ ਦਰਸ਼ਕੋ, ਤੁਸੀਂ ਵੇਖ ਰਹੇ ਹੋ ਲੋਕ ਚਰਚਾ ਟੀਵੀ, ਮੈਂ ਹਾਂ ਤੁਹਾਡੇ ਨਾਲ ਧਰਮਜੀਤ ਸਿੰਘ ਸੁਰ ਸਿੰਘ। ਬੀਤੀ ਦੇਰ ਰਾਤ ਅ, ਭਾਰਤੀ ਹਵਾਈ ਫੌਜ ਵੱਲੋਂ ਅ, ਪਾਕਿਸਤਾਨ ਦ- ਸਥਿਤ ਅੱਤਵਾਦੀ ਟਿਕਾਣਿਆਂ, ਵੱਖ-ਵੱਖ ਅੱਤਵਾਦੀ ਟਿਕਾਣਿਆਂ ਤੇ ਜਿਹੜਾ ਹਵਾਈ ਹਮਲਾ ਕੀਤਾ ਗਿਆ ਤੇ ਭਾਰਤੀ ਫੌਜ ਵੱਲੋਂ ਇਹ ਦਾਅਵਾ ਕੀਤਾ ਗਿਆ ਕਿ ਵੱਡੀ ਗਿਣਤੀ ਵਿੱਚ ਉੱਥੋਂ ਦੇ ਅ, ਅੱਤਵਾਦੀ ਟਿਕਾਣਿਆਂ ਤੇ ਅ, ਜਿਹੜੇ ਆ ਉਹ ਹਮਲੇ ਦੇ ਨਾਲ, ਇਸ ਹਮਲੇ ਦੇ ਨਾਲ ਵੱਡੀ ਗਿਣਤੀ ਵਿੱਚ ਅੱਤਵਾਦੀ ਮਾਰੇ ਜਾ ਚੁੱਕੇ ਹਨ। ਸੋ ਇਸ ਸਾਰੀ ਸਥਿਤੀ ਨੂੰ ਵੇਖਦੇ ਹਾਂ, ਹਾਲਾਤ ਨੂੰ ਵੇਖਦੇ ਹਾਂ, ਲੋਕਾਂ ਅਸੀਂ ਅ, ਇਸ ਵੇਲੇ ਖੜੇ ਹਾਂ ਬਾਰਡਰ ਏਰੀਆ ਦੇ ਇਲਾਕਾ ਭਿੱਖੀਵਿੰਡ ਵਿੱਚ, ਜਿੱਥੇ ਕਿ ਇਹ ਪੈਟਰੋਲ ਪੰਪਾਂ ਦੇ ਉੱਪਰ ਜਿਹੜਾ ਆ ਉਹ ਵੱਡੀ ਗਿਣਤੀ ਦੇ ਵਿੱਚ ਜਿਹੜਾ ਅ, ਮੈਂ ਆਪਣੇ ਕੈਮਰਾਮੈਨ ਨੂੰ ਕਹੂੰਗਾ ਕਿ ਉਹ ਅ, ਪੰਪਾਂ ਦੀ ਪੈਟਰੋਲ ਪੰਪ ਤੇ ਜਿਹੜਾ ਜੋ ਭੀੜ ਲੱਗੀ ਹੋਈ ਆ ਉਹ ਵਿਖਾ ਦੇਣ। ਅ, ਅ, ਜਿਹੜਾ ਜੰਗ ਨੂੰ ਲੈ ਕੇ ਜਿਹੜਾ ਲੋਕਾਂ ਦੇ ਵਿੱਚ ਬੜੀ ਹਲਚਲ ਮੱਚੀ ਹੋਈ ਆ ਤੇ ਲੋਕ ਪੰਪਾਂ ਤੋਂ ਤੇਲ ਪਾਉਣ ਲਈ, ਆਪਣਾ ਤੇਲ ਭੰਡਾਰ ਕਰਨ ਲਈ ਜਿਹੜਾ ਉਹ ਆਪਣਾ ਅ, ਜਦੋਜਹਿਦ ਕਰ ਰਹੇ ਹਨ। ਅ, ਭਾਜੀ, ਕੀ ਕਹਿਣਾ ਚਾਹੋਗੇ ਤੁਸੀਂ ਜੋ ਲੋਕ ਇਸ ਤਰ੍ਹਾਂ ਦੀ ਹੜਬੜੀ ਵਿਖਾ ਰਹੇ ਆ, ਕੀ ਇਹ ਠੀਕ ਆ?
ਆ ਜੀ, ਇਹਦਾ ਗੜਬੜ ਮਚਾਈ ਹੋਈ ਆ ਇਹਦਾ ਨਾਂ ਤੇ ਇੱਥੇ ਭੀੜ ਭੜੱਕਾ ਵੱਜਾ ਹੋਇਆ ਤੇ ਕੋਈ ਹਾਲ ਨਹੀਂ ਜੇ ਇੱਥੇ ਨਾ ਤੇ ਕੋਈ ਐਵੇਂ ਨਾ ਤੇ ਕੋਈ ਲਾਲਾ ਲਾਲਾ ਹੋਣ ਡਈ ਏ।
ਕਿਉਂਕਿ ਹਾਂਜੀ। ਹਾਂਜੀ, ਅਜੇ ਅ, ਹਵਾਈ ਫੌਜ ਵੱਲੋਂ ਪਾਕ- ਅੱਤਵਾਦੀ ਟਿਕਾਣਿਆਂ ਤੇ ਹਮਲਾ ਕੀਤਾ ਗਿਆ, ਬਾਰਡਰ ਤੇ ਬਾਰਡਰ ਤੇ ਬਾਰਡਰ ਤੇ ਪ- ਪਤਾ ਲੱਗਾ ਕਿ ਅਜੇ ਕੋਈ ਇਹੋ ਜਿਹੀ ਜੰਗ ਵਾਲੀ ਸਥਿਤੀ ਨਹੀਂ ਗੀ।
ਕੋਈ ਕੋਈ ਇਹੋ ਜਿਹੀ ਹਲਬਲ ਨਹੀਂ ਹੈਗੀ, ਲੇਕਿਨ ਇੱਥੇ ਉਸ ਤਰ੍ਹਾਂ ਕੋਈ ਭੀੜ ਭੜੱਕੇ ਜ਼ਿਆਦਾ ਵੱਜਾ ਵਾ, ਕੋਈ ਲੜਾਈ ਦਾ ਅਜੇ ਕੋਈ ਗ- ਗੱਲ ਨਹੀਂ, ਕੋਈ ਬਾਤ ਨਹੀਂ, ਕੋਈ ਲੈਣਾ ਨਹੀਂ ਦੇਣਾ ਨਹੀਂਗਾ।
ਹਾਂਜੀ।
ਤੇ ਪਰ ਇੱਥੇ ਨਾ ਤੇ ਪ- ਪੰਪਾਂ ਤੇ ਇੱਥੇ ਲਾਲਾ ਲਾਲਾ ਹੋਣ ਡਈ ਜੇ, ਕੋਈ ਤੇਲ ਦਾ ਕੋਈ ਕੋਈ ਖਾਸ ਐਡਾ ਪ੍ਰਬੰਧ ਨਹੀਂ ਜੇ ਪਾਉਣ ਪੂਣ ਦਾ।
ਹਾਂਜੀ, ਇੱਕ ਵੇਖੋ, ਸਰਕਾਰ ਵੱਲੋਂ ਕੋਈ ਇਹੋ ਜਿਹੀ ਹਦਾਇਤ ਨਹੀਂ ਗਈ ਕਿ ਅ, ਅ, ਜਿਹੜਾ ਸਰਕਾਰ ਵੱਲੋਂ ਇਹੋ ਕੀਤਾ ਜਾ- ਕਿਹਾ ਜਾ ਰਿਹਾ ਹੈ ਕਿ ਜਿਹੜਾ ਇਹ ਅ, ਲੋਕ ਜਿਹੜਾ ਉਹ ਆਪਣਾ ਅ, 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 ਸ- ਸਥਿਤੀ ਠੀਕ ਰੱਖਣ, ਆਪਣੇ ਜਿਹੜਾ ਜੋ ਵੀ ਆ ਆਪਣਾ ਮਾਹੌਲ ਸਾਜ਼ਗਾਰ ਰੱਖਣ, ਅ, ਮਾਹੌਲ ਸਾਜ਼ਗਾਰ ਰੱਖਣ, ਆਪਣੀ ਸੁਰੱਖਿਆ ਰੱਖਣ ਤੇ ਕੋਈ ਭੰਡਾਰ ਕਰਨ ਵਾਸਤੇ ਕੋਈ ਲੋਕਾਂ ਨੂੰ ਨਹੀਂ ਕਿਹਾ ਗਿਆ।
ਥੋੜ੍ਹਾ ਜਿਹਾ ਮਤਲਬ ਕਿ ਆ ਸੇਫਟੀ ਰੱਖਣਾ
ਤੇ ਤੁਸੀਂ ਕੀ ਸਮਝਦੇ ਹੋ ਕਿ ਲੋਕਾਂ ਨੂੰ ਇਹ ਹਲਚਲ ਜਿਹੜੀ ਆ ਉਹ ਭੱਜ ਦੌੜ ਜਿਹੜੀ ਮੱਚੀ ਆ, ਇਹ ਨਹੀਂ ਹੋਣੀ ਚਾਹੀਦੀ?
ਬਿਲਕੁਲ ਜੀ, ਨਹੀਂ ਹੋਣੀ ਚਾਹੀਦੀ ਇਹ। ਬਿਲਕੁਲ ਐ ਸ਼ਾਂਤਮਈ ਹੋਣਾ ਚਾਹੀਦਾ ਮਾਹੌਲ ਬਿਲਕੁਲ, ਕੋਈ ਬ- ਇਹੋ ਜਿਹਾ ਨਹੀਂ ਗੜਬੜ ਹੋਣੀ ਚਾਹੀਦੀ। ਮਤਲਬ ਕਿ ਅਜੇ ਤੱਕ ਗਵਰਨਮੈਂਟ ਵੱਲੋਂ ਕੋਈ ਇਹੋ ਜਿਹੀ ਕੋਈ ਨਹੀਂ ਕਿ ਸਾਨੂੰ ਕੋਈ ਹਦਾਇਤ ਕਿ ਕੋਈ ਲੜਾਈ ਝਗੜੇ ਦਾ ਕੋਈ ਵੀ ਇਹੋ ਜਿਹਾ ਨਹੀਂ ਗਾ ਸੂਚਨਾ ਦਿੱਤੀ ਗਈ। ਸਾਨੂੰ ਤੇ ਅਮਨ ਸ਼ਾਂਤੀ ਦੀ ਸੂਚਨਾ ਦਿੱਤੀ ਗਈ ਵੀ ਅਮਨ ਸ਼ਾਂਤੀ ਬਣਾ ਕੇ ਰੱਖੋ ਤੇ ਕੋਈ ਇਹੋ ਜਿਹਾ ਕੋਈ ਮਾਹੌਲ ਨਾ ਮਾੜਾ ਨਾ ਕਰ- ਰੱਖੋ।
ਅ, ਭਾਜੀ, ਕਿਸ ਤਰ੍ਹਾਂ ਦੇ ਹਾਲਾਤ ਤੁਸੀਂ ਵੇਖਦੇ ਜੇ? ਹਾਂਜੀ।
ਗਵਰਨਮੈਂਟ ਵੱਲੋਂ ਤਾਂ ਕੋਈ ਆਰਡਰ ਨਹੀਂ ਹੈ, ਬਾਕੀ ਲੋਕਾਂ 'ਚ ਅਫੜਾ ਤਫੜੀ ਆ, ਕਿ ਹੋਰ ਗੱਲ ਕੋਈ ਨਹੀਂ ਆ।
ਹਾਂਜੀ, ਤੁਸੀਂ ਇਸ ਗੱਲ ਨੂੰ ਸਮਝਦੇ ਨਹੀਂ ਕਿ ਇਹ ਜਿਹੜਾ ਵਰਤਾਰਾ ਗਲਤ ਆ ਕਿ ਇੱਕਦਮ ਜਿਹੜਾ ਤੇਲ ਭੰਡਾਰ ਕਰ ਲੈਣਾ, ਇਹਦੇ ਨਾਲ ਇਹਦੇ ਨਾਲ ਮਹਿੰਗਾਈ ਵਧੂਗੀ, ਅ, ਮਹਿੰਗਾਈ ਦੇ ਵਧਣ ਦੇ
ਬਾਜ਼ਾਰਾਂ 'ਚ ਤੇਜ਼ੀ ਆਉਂਦੀ ਆ, ਹੜਦਲ ਮੱਚਦੀ ਆ, ਇਹ ਤੇ ਗਲਤ ਗੱਲ ਹੀ ਆ। ਬਾਕੀ ਲੋਕਾਂ ਨੂੰ ਸੋਚਣਾ ਚਾਹੀਦਾ, ਜਿੰਨ ਚਿਰ ਕੋਈ ਗਵਰਨਮੈਂਟ ਵੱਲੋਂ ਆਰਡਰ ਨਹੀਂ ਅਜੇ, ਬਾਰਡਰ ਦੇ ਲੋਕਾਂ ਨੂੰ ਕੋਈ ਨਹੀਂ ਅਜੇ ਮਤਲਬ ਸੂਚਨਾ ਵੀ ਜਾਂ ਤੁਸੀਂ ਉੱਠੋ ਜਾਂ ਨਾ ਉੱਠੋ, ਕੋਈ ਇਹੋ ਇਹੋ ਜਿਹੀ ਗੱਲ ਨਹੀਂ ਹੈਗੀ, ਬਸ ਇੱਥੇ ਹੀ ਆ ਥੋੜ੍ਹਾ ਜਿਹਾ।
ਭਾਜੀ, ਕਿਸ ਤਰ੍ਹਾਂ ਦੇ ਅ, ਹਾਲਾਤ ਤੁਸੀਂ ਵੇਖਦੇ ਹੋ? ਬੀਤੀ ਬੀਤੀ ਰਾਤ ਜਿਹੜਾ ਹਵਾਈ ਫੌਜ ਵੱਲੋਂ, ਭਾਰਤੀ ਹਵਾਈ ਫੌਜ ਵੱਲੋਂ ਪਾਕਿਸਤਾਨ ਦੇ ਅ, ਅੱਤਵਾਦੀ ਟਿਕਾਣਿਆਂ ਤੇ ਹਮਲਾ ਕੀਤਾ ਗਿਆ ਤੇ ਵੱਡੀ ਗਿਣਤੀ 'ਚ ਉੱਥੋਂ ਦੇ ਅੱਤਵਾਦੀ ਮਾਰੇ ਗਏ ਆ, ਤੇ ਉਸ ਹਮਲੇ ਨੂੰ ਲੈ ਕੇ ਜਿਹੜੀ ਹਲਚਲ ਬਾਰਡਰ ਦੇ ਲੋਕਾਂ ਵਿੱਚ ਮੱਚੀ ਹੋਈ ਆ, ਤੁਸੀਂ ਇਸ ਬਾਰੇ ਕੀ ਕਹੋਗੇ?
ਕਹਿਣਾ ਕੀ ਹੈ, ਬਿਪਤਾ ਪਈ ਲੋਕਾਂ ਨੂੰ, ਲੋਕ ਰੋਣ ਰਹੇ ਨੇ ਵੀ ਕੋਈ ਕਿਸੇ ਬੰਨੇ ਭੱਜਾ ਫਿਰਦਾ, ਕੋਈ ਕਿਸੇ ਬੰਨੇ ਭੱਜਾ ਫਿਰਦਾ, ਭਾਵੇਂ ਹੋਵੇ ਜਾਂ ਨਾ ਹੋਵੇ। ਜਿੰਨਾ ਜੰਗ ਵੇਖਿਆ ਨਾ, ਉਹਨਾਂ ਦੇ ਵੀ ਨਾ ਹੀ ਲੱਗੇ ਜੰਗ ਦਾ ਤੇ ਅੱਤਵਾਦ ਦਾ। ਜਿੰਨਾ ਮੌਕਾ ਵੇਖਿਆ ਤੇ ਜਿੰਨਾ ਨਹੀਂ ਵੇਖਿਆ ਮੰਡੀਰ ਨੇ, ਉਹਦਾ ਦੇ ਵੀ ਜਿਹੜਾ ਘੰਟੇ ਨੂੰ ਲੱਗਣਾ ਹੁਣੇ ਹੀ ਲੱਗੇ। ਇਹ ਵੀ ਸੱਚਾਈ ਦੀ ਗੱਲ ਹੈ। ਜਿੰਨਾ ਮੌਕਾ ਵੇਖਿਆ ਨਾ, ਉਹਦਾ ਦੇ ਵੀ ਮਹਾਰਾਜ ਸੁੱਖ ਸੁੱਖਾਂ ਨਾਲ ਸ਼ਾਂਤੀ ਰਵੇ।
ਇਹ ਤੁਹਾਨੂੰ ਨਹੀਂ ਲੱਗਦਾ ਜਿਹੜਾ ਹਫੜਾ ਦਫੜੀ ਲੋਕਾਂ ਵਿੱਚ ਮੱਚੀ ਆ, ਇਹਦੇ ਨਾਲ ਜਿਸ ਤਰ੍ਹਾਂ ਵੀ ਤੇਲ ਇਕੱਠਾ ਕਰ ਲਿਆ, ਰਾਸ਼ਨ ਇਕੱਠਾ ਕਰ ਲਿਆ, ਇਹਦੇ ਨਾਲ ਮਹਿੰਗਾਈ ਵਧੂਗੀ? ਹਾਲਾਂਕਿ ਬਾਰਡਰ ਤੇ ਇਹੋ ਜਿਹੀ ਕੋਈ ਹਾਲਾਤ ਜੰਗ ਦੇ ਨਜ਼ਰ ਨਹੀਂ ਆ ਰਹੇ।
ਨਹੀਂ, ਕੋਈ ਗੱਲ ਨਹੀਂ ਗਿਆ ਤੇ ਮਹਿੰਗਾਈ ਆਪੇ ਵਧਣੀ ਹੈ, ਜੋ ਮਰਜ਼ੀ ਆਪਦਾ ਰੇਟ ਕਿਸੇ ਲਾਈ ਜਾਣਾ। ਆ ਇੱਥੇ ਵੇਖ ਲਓ ਹੁਣ ਮੌਕਾ ਵੀ ਮਤਲਬ ਲਾਈਨਾਂ ਲੱਗ ਗਈਆਂ ਨੇ ਤੇ ਹੋਰ ਘੰਟੇ ਨੂੰ ਮੈਨੂੰ ਇਹਦਾ ਵੀ ਮੁਲਕ ਇੰਨਾ ਹੀ ਆ ਜਾਣਾ, ਹਿਸਾਬ ਕੋਈ ਨਹੀਂ। ਭਾਵੇਂ ਕਿਸੇ ਕੋਲੇ ਪੈਸਾ ਹੈਗਾ, ਭਾਵੇਂ ਨਹੀਂ ਹੈਗਾ, ਕਿਸੇ ਜਿੰਦ ਵਿੱਚ ਜਾਨ ਵਿੱਚ ਆਪਦਾ ਪ੍ਰਬੰਧ ਕਿਸੇ ਕਰਨਾ ਹੀ ਕਰਨਾ।
ਕੀ ਸੁਨੇਹਾ ਦੇਣਾ ਚਾਹੋਗੇ ਲੋਕਾਂ ਨੂੰ ਜਿਹੜੇ ਇਸ ਇਹ ਭਗਦੜ ਜਿਹੜੇ ਜਿਨ੍ਹਾਂ ਨੇ ਮਚਾਈ ਹੋਈ ਹੈ?
ਭਾਜੜ ਇਹੋ ਹੀ ਆ ਵੀ ਸ਼ਾਂਤੀ ਨਾਲ ਹੀ ਰਹਿਣ, ਬਾਕੀ ਇੰਨਾ ਕੋਈ ਗੱਲ ਕੋਈ ਨਹੀਂ ਕਿ ਜਿਹੜੀ ਜੇ ਗੱਲ ਹੁੰਦੀ ਨਾ ਤੇ ਮਤਲਬ ਮੌਕਾ ਹੁੰਦਾ ਤੇ ਫਿਰ ਤਾਂ ਤੈਨੂੰ ਪਤਾ ਬਾਰਡਰ ਤੇ ਫੌਜਾਂ ਚੜ ਜਾਣੀਆਂ ਸੀ। ਕੋਈ ਏਡੀ ਗੱਲ ਨਹੀਂ ਗੀ।
ਅ, ਅ, ਵੀਰ ਜੀ, ਤੁਸੀਂ ਡਰਮ ਲੈ ਕੇ ਆਏ ਜੇ ਅ, ਪੰਪ ਤੋਂ ਅ, ਤੇਲ ਪਾਉਣ ਲਈ, ਭੰਡਾਰ ਕਰਨ ਲਈ। ਕੀ ਤੁਹਾਨੂੰ ਲੱਗਦਾ ਕਿ ਜੰਗ ਲੱਗਣ ਵਾਲੀ ਆ ਤੇ ਤੇਲ ਇਕੱਠਾ ਕਰ ਲਈਏ?
ਨਹੀਂ ਨਹੀਂ, ਅਸੀਂ ਰੀਪਰ ਚਲਾਉਂਦੇ ਹਾਂ।
ਹਾਂਜੀ।
ਹਾਂਜੀ।
ਤੇਲ ਤੇਲ ਕਿਉਂ ਇਕੱਠਾ ਕਰ ਰਹੇ ਜੀ, ਦੱਸੋਗੇ?
ਰੀਪਰ ਲੱਗਾ ਜੀ।
ਤੇ ਨਹੀਂ, ਪਹਿਲਾਂ ਵੀ ਇੰਨਾ ਹੀ ਖੜਦੇ ਤੁਸੀਂ?
ਹਾਂਜੀ ਹਾਂਜੀ, ਇੰਨਾ ਖੜੀਦਾ।
ਉਹ ਬੀਤੀ ਰਾਤ ਭਾਰਤੀ ਫੌਜ ਵੱਲੋਂ ਜਿਹੜਾ ਉਹ ਹਮਲਾ ਕੀਤਾ ਗਿਆ ਪਾਕਿਸਤਾਨੀ ਅੱਤਵਾਦੀਆਂ ਦੇ ਟਿਕਾਣਿਆਂ ਤੇ, ਉਹ ਵੱਡੀ ਗਿਣਤੀ 'ਚ ਸਰਕਾਰ ਨੇ ਦਾਅਵਾ ਕੀਤਾ ਕਿ ਉੱਥੇ ਅੱਤਵਾਦੀ ਮਾਰੇ ਗਏ ਆ, ਤੇ ਜੋ ਆ ਬਾਰਡਰ ਏਰੀਏ ਦੇ ਵਿੱਚ ਜੋ ਆ ਹਲਚਲ ਮੱਚੀ ਹੋਈ ਆ, ਵੇਖੋ ਕਿੰਨੀ ਭੀੜ ਆ, ਲੋਕ ਤੇਲ ਭੰਡਾਰ ਕਰ ਰਹੇ ਆ। ਅ, ਕੀ ਇਸ ਭਗਦੜ ਨੂੰ ਤੁਸੀਂ ਅ, ਜੋ ਵੀ ਆ ਹਲਚਲ ਆ, ਇਹਨੂੰ ਸਹੀ ਸਮਝਦੇ ਜੇ?
ਨਹੀਂ ਜੀ, ਨਹੀਂ, ਸਹੀ ਨਹੀਂ ਸਮਝਦੇ।
ਕੀ ਕਹਿਣਾ ਚਾਹੋਗੇ ਅਜਿਹੇ ਲੋਕਾਂ ਨੂੰ ਜਿਹੜੇ ਅ, ਜਿਹੜੇ ਮਤਲਬ ਇਹਨਾਂ ਦੇ ਵਿੱਚ ਜਿਹੜਾ ਭੱਜ ਦੌੜ ਮੱਚੀ ਹੋਈ ਆ ਜਾਂ ਇੱਕ ਬੇਚੈਨੀ ਆ, ਇਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਸੰਦੇਸ਼ ਇਹੀ ਅਫਵਾਹਾਂ ਹੈ। ਉਹਨਾਂ ਦਾ ਆਪਾਂ ਨੂੰ ਕਿਹਾ ਵੀ ਸ਼ਾਮਾਂ ਨੂੰ ਜਿਹੜਾ ਟਾਈਮ ਦਿੱਤਾ, ਉਹ ਟ੍ਰੇਨਿੰਗ ਦਿੱਤੀ ਹੈ ਵੀ ਜੇ ਕੱਲ੍ਹ ਨੂੰ ਇਦਾਂ ਹੁੰਦਾ ਤਾਂ ਤੁਸੀਂ ਖੁੱਲ੍ਹੇ ਮੈਦਾਨਾਂ 'ਚ ਜਾ- ਜਾਓ। ਇਹ ਚਲੋ ਵੇਖੋ ਵੇਖੀ ਕੰਮ, ਤੇਲ ਪਵਾ ਲਿਆ, ਸੌਦਾ ਲੈ ਲਿਆ। ਹਾਂਜੀ।
ਹਾਂਜੀ।
ਕੁਝ ਨਹੀਂ ਜੀ ਚਾਹੁੰਦੇ ਕੋਈ, ਮੈਂ ਤੇਲ ਨਹੀਂ ਲਿਆ, ਲੈਣਾ ਨਹੀਂ, ਦੇਣਾ ਨਹੀਂ। ਜੇ ਰਵਾਂਗੇ ਤੇ ਇੱਥੇ ਰਵਾਂਗੇ, ਕਿੱਧਰ ਭੱਜ ਜਾਂਗੇ ਤੇਲ ਲੈ ਕੇ? ਕੋਈ ਗੱਲ ਹੈਗੀ ਹੈ ਕਰਨ?
ਪਿੰਡ ਕਿਹੜਾ ਤੁਹਾਡਾ?
ਪਿੰਡ ਪਹਿਲਵਾਨ ਕੇ ਜੀ ਮੇਰਾ। ਕੋਈ ਇਹੋ ਜਿਹੀ ਗੱਲ ਨਹੀਂ, ਕੋਈ ਤੇਲ ਦੀ ਜ਼ਰੂਰਤ ਨਹੀਂ ਭੱਜਣ ਦੀ, ਲਸਣ ਦੀ। ਕੋਈ ਬਾਰਡਰਾਂ ਤੇ ਜੰਗ ਨਹੀਂ ਲੱਗਣੀ, ਨਾ ਜੰਗ ਲੱਗ ਹੀ ਸਕਦੀ ਹੈ, ਕਿਉਂਕਿ ਜਿਹੜਾ ਪਨਾਮਾ ਦੇ ਵਿੱਚ ਹਮਲਾ ਹੋਇਆ ਉਹਦੇ ਹੋ ਗਿਆ, ਇੱਥੇ ਥੋੜਾ ਹੋਣਾ ਕੋਈ। ਇਹ ਤਾਂ ਦੁਨੀਆ ਨੇ ਭੀੜ ਪਾਈ ਰੱਖੀ ਹੈ।
ਕਾਰਵਾਈ ਤਾਂ ਜਿਹੜੀ ਕਿ ਉਹਨਾਂ ਜਿਹੜਾ ਦੱਸਤਾ ਵੀ ਚਾਰ ਵਜੇ ਅ, ਗੋਲਾ ਖੁੱਲਣ ਦੀ ਜਾਂ ਜੰਗ ਲੱਗਣ ਦੀ ਗੱਲ ਆ, ਉਹ ਤਾਂ ਕੋਈ ਹੋਣੀ ਨਹੀਂ। ਜੇ ਹੋ ਗਈ ਤਾਂ ਤੁਸੀਂ ਆਖਿਓ, ਤੁਸੀਂ ਵੀ ਆਪ ਰੋਜ਼ ਜਾਂਦੇ, ਮੀਡੀਅਮ ਚੱਲਦਾ, ਸਾਰਾ ਚੱਲਦਾ।
ਜੇ ਇਹ ਜੰਗ ਦੇ ਹਾਲਾਤ ਹੁੰਦੇ ਆ ਤੇ ਤੁਸੀਂ ਇੱਥੇ ਰਹੋਗੇ ਕਿ ਜਾਂ ਆਪਣਾ ਪਿੰਡ ਛੱਡੋਗੇ?
ਮੈਂ ਜੀ ਮੋਟਰਸਾਈਕਲ ਵੀ ਮੇਰਾ ਖਰਾਬ ਹੋਇਆ, ਮੈਂ ਤਾਂ ਕਦੇ ਤੇਲ ਵੀ ਨਹੀਂ ਪਵਾਇਆ। ਮੈਨੂੰ ਇੱਥੇ ਡਟੂੰਗਾ ਮੈਂ, ਬਾਰਡਰ ਤੇ ਨਾਲ ਜਾਵਾਂਗੇ। ਜੇ ਫੌਜ ਦਾ ਜੰਗ ਲੱਗ ਵੀ ਜਾਂਦਾ ਤੇ ਨਾਲ ਜਾਵਾਂਗੇ, ਇੱਥੇ ਰਵਾਂਗੇ, ਕਿਤੇ ਨਹੀਂ ਜਾਣਾ, ਪਿੰਡ ਨਹੀਂ ਛੱਡਾਂਗੇ।
ਹੌਸਲੇ ਹੌਸਲੇ ਬੁਲੰਦ ਨੇ।
ਪੂਰੇ ਬੁਲੰਦ ਹੌਸਲੇ, ਅਸੀਂ ਕਿਤੇ ਨਹੀਂ ਜਾਵਾਂਗੇ। ਨਾ ਕੋਈ ਤੇਲ ਦੀ ਬੋਤਲ ਹੀ ਲਈ ਆ, ਕੁਛ ਨਹੀਂ ਕੀਤਾ। ਤੇਲ ਤੇ ਕਮਲ ਜਿਹੜਾ ਪਿਆ ਉਹ ਪਿਆ ਹੀ ਪਿਆ।
ਸੋ ਅ, ਇਹ ਸਨ ਬਾਰਡਰ ਏਰੀਆ ਅ, ਭਿੱਖੀਵਿੰਡ ਇਲਾਕੇ ਦੇ ਪ- ਪੈਟਰੋਲ ਪੈਟਰੋਲ ਪੰਪ ਦੇ ਹਾਲਾਤ, ਜਿਹੜੇ ਕਿ ਅ, ਤੁਹਾਨੂੰ ਵਿਖਾਏ ਗਏ ਹਨ ਕਿ ਬੀਤੀ ਰਾਤ ਜੋ ਹਵਾਈ ਭਾਰਤੀ ਹਵਾਈ ਫੌਜ ਵੱਲੋਂ ਹਮਲਾ ਕੀਤਾ ਗਿਆ ਹੈ, ਉਸ ਤੋਂ ਬਾਅਦ ਪੈਦਾ ਹੋਈ ਜਿਹੜੀ ਆ ਸਥਿਤੀ ਆ, ਲੋਕਾਂ ਵਿੱਚ ਹਲਚਲ ਆ ਤੇ ਲੋਕ ਲੋਕਾਂ ਦੇ ਵਿੱਚ ਬੇਚੈਨੀ ਵੀ ਆ ਕਿ ਅਸੀਂ ਅ, ਮਤਲਬ ਕਿਸ ਤਰ੍ਹਾਂ ਦੇ ਹਾਲਾਤ ਅੱਗੇ ਰਹਿਣਗੇ, ਉਸ ਤਰੀਕ ਨੂੰ ਲੈ ਕੇ ਲੋਕ ਬਹੁਤ ਚਿੰਤਿਤ ਹਨ। ਵੇਖਦੇ ਰਹੋ ਲੋਕ ਚਰਚਾ ਟੀਵੀ।